ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਖੋਸੇ ਕੋਟਲੇ ਦੇ ਵਿੱਚ। ਖੋਸਾ ਕੋਟਲਾ ਪਿੰਡ ਇੱਕ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਤੇ ਵੱਡਾ ਨਗਰ ਆ, ਜ਼ਿਲ੍ਹੇ ਮੋਗੇ ਦਾ ਇਹ ਪਿੰਡ ਰਹਿ ਜਾਂਦਾ ਵਾ ਮਿੱਤਰੋ। ਤੇ ਇਸ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਦਿਖਾਉਣੇ। ਇੱਕ ਤਾਂ ਤੁਹਾਨੂੰ ਰੇੜੀ ਜੁੜਿਆ ਹੋਇਆ ਕੱਟਾ ਵਿਖਾਊਂਗਾ ਤੇ ਇੱਕ ਮੈਂ ਤੁਹਾਨੂੰ ਵਿਖਾਉਣੀ ਆ ਚੰਗੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹ ਦੁੱਧ ਦਾ ਰਿਕਾਰਡ ਆ, ਉਹ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ, ਤੁਸੀਂ ਦੱਸੋ ਜੀ।
ਸਿਹਤਾਂ ਠੀਕ ਆ ਮੇਰੇ ਭਰਾ?
ਵਧੀਆ ਵਧੀਆ।
ਵੀਰੇ ਇੱਕ ਵਾਰੀ ਨਾਮ ਦੱਸ ਦਈਏ ਜਿੱਥੇ ਆਪਾਂ ਖੜੇ ਆ ਬਾਈ ਦਾ।
ਇਹ ਬਾਈ ਕੇ ਨੂੰ ਪਿੰਡ ਚ ਡਾਕੀਏ ਕਹਿੰਦੇ, ਉਹ ਵੀਰੇ ਦਾ ਨਾਂ ਭਿੰਦਾ ਬਾਈ।
ਠੀਕ ਆ, ਪਿੰਡ ਦੇ ਵਿੱਚ ਡਾਕੀਏ ਕਹਿੰਦੇ ਆ, ਪਿੰਡ ਪਿੰਦਾ ਨਾਮ ਆ।
ਹਾਂ ਭਿੰਦਾ ਜੀ।
ਠੀਕ ਆ, ਤੇ ਵੱਡੇ ਬਾਈ ਫਿਰ ਇਹ ਜਾਨਵਰ ਦੋਵੇਂ ਇਹਨਾਂ ਬਾਈਆਂ ਦੇ ਘਰ ਦੇ ਹੀ ਆ?
ਹਾਂਜੀ, ਘਰ ਦੀ ਹੈ ਜੀ ਦੋਵੇਂ।
ਠੀਕ ਆ, ਮੈਂ ਫਿਰ ਦੁੱਧ ਕਿੰਨਾ ਕੁ ਦੇ ਦੂ ਦਿੰਦੀ ਆ ਬਾਈ?
ਮੈਂ ਯਾਨੀ ਕਿ ਵੀਰੇ ਵੀਰੇ ਦੇ ਕਹਿਣ ਸਹਾਰਾ ਯਾਨੀ ਕਿ ਪਿਛਲੇ ਸੂਆ ਉੱਨੀ ਲੀਟਰ ਚੋਇਆ ਹੋਇਆ ਇਹਦਾ।
ਠੀਕ ਆ ਬਾਈ, ਹੁਣ ਸੂਆ ਕਿੰਨਵਾਂ ਸੁੰਦੀ ਆ?
ਸੂਆ ਵੀਰੇ ਚੌਥਾ ਵਾ, ਕਹਿਣ ਨੂੰ ਆਪਣਾ ਦੂਜੇ ਕਹ ਲਈਏ ਤੀਜੇ ਕਹ ਲਈਏ ਹਨਾ, ਫਾਇਦਾ ਨਹੀਂ।
ਹਾਂ ਨਹੀਂ ਹੈ, ਉਹ ਦੱਸੀ ਜਾਂਦੀ, ਮੈਂ ਹੀ ਦੱਸੀ ਜਾਂਦੀ ਆ।
ਹਾਂ ਬਣਾ ਦੂਜੇ ਕਹਿ ਦਈਏ ਝੋਟੀ ਚੋਇਆ ਹੋਇਆ ਵੀਰੇ ਆਪ।
ਤੇ ਵੱਡੇ ਬਾਈ ਉੱਨੀ ਲੀਟਰ ਦਾ ਦੁੱਧ ਚੋਇਆ ਹੋਇਆ ਹੈ। ਤੇ ਜੇ ਕੋਈ ਭਰਾ ਇਹਨੂੰ ਮੰਨ ਲਾ ਜਿਵੇਂ ਹੁਣ ਗੱਭਣ, ਅਗਲਾ ਨਹੀਂ ਯਕੀਨ ਕਰਦਾ ਗੱਭਣ ਦਾ ਹਨਾ, ਆਪਾਂ ਨੂੰ ਪਤਾ, ਜੇ ਕੋਈ ਭਰਾ ਤੁਹਾਡੇ ਨਾਲ ਸੌਦਾ ਕਰਨਾ ਚਾਹਵੇ ਚੋ ਕੇ ਵੀ ਲਿਜਾ ਸਕਦਾ ਵਾ?
ਹਾਂ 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 ਵੀਰੇ, ਅੱਧੇ ਪੈਸੇ ਜਿਵੇਂ ਆਪਾਂ ਨੂੰ ਜਾਂ ਸਾਈ ਸੱਪਾ ਕੋਈ ਪਾ ਦੇਵੇ ਆਪਦੀ ਦਿਨਾਂ ਦੇ ਚੋਗੇ ਲੈ ਜੇ ਜਿਹਦੇ ਮੈਂ ਸੂਪੀ।
ਹਾਂ ਓਕੇ, ਠੀਕ ਆ ਬਾਈ ਜੀ। ਤੇ ਵੀਰੇ ਦਿਨ ਕਿੰਨੇ ਪਏ ਆ ਜਾਂਦੇ ਬਾਈ?
ਜਾਣੀ ਵੀਰੇ ਦੇ ਤੀਹ ਤਰੀਕ ਨੂੰ ਪੂਰੇ ਹੁੰਦੇ ਆ।
ਤੀਹ ਤਰੀਕ ਨੂੰ, ਅੱਜ ਹੈਗੀ ਆ ਇਹ ਬਾਈ ਤਰੀਕ, ਅੱਠ ਦਿਨ ਪਏ ਆ ਹਜੇ।
ਹਾਂ ਹਾਂ, ਯਾਨੀ ਕਿ ਅੱਠ ਦਿਨ ਪਏ ਆ।
ਤੇ ਲੇਵਾ ਲੂਵਾ ਤਾਂ ਫਿਰ ਬਹੁਤ ਸੋਹਣਾ ਤਿਆਰ ਕਰਦੀ ਆ ਨਹੀਂ ਹਨਾ?
ਹਾਂ ਹਾਂ ਵੀਰੇ, ਮੌਕੇ ਤੇ ਜਾ ਕੇ ਯਾਨੀ ਕਿ ਲਾਉਂਦੀ ਆ, ਯਾਨੀ ਕਿ ਉਵੇਂ ਤਾਂ ਹਰੇ ਮੱਝ ਦਾ।
ਹੂੰ, ਤੇ ਟੀਕਾ ਟੂਕਾ ਕਿਹੜਾ ਭਰਾਇਆ ਹੋਇਆ ਵੀਰੇ ਇਹਨੂੰ ਕੋਈ ਪਤਾ?
ਠੀਕ ਹੈ ਵੀਰੇ, ਤੇ ਹਰਿਆਣੇ ਦਾ ਹੀ ਭਰਾਇਆ ਵਾ ਚੰਗਾ ਹੀ।
ਠੀਕ ਆ ਬਾਈ, ਠੀਕ ਆ। ਤੇ ਕੀ ਰੇਟ ਕਰੋਗੇ ਬਾਈ ਹੁਣ ਇਹਦਾ ਤੈਅ ਕੀਤੀ ਦੂਰੀ?
ਜਾਣੀ ਕਿ ਵੀਰੇ ਜੇ ਕਹੇ ਹੋਰ ਕੋਲ ਹੁੰਦੀ ਅਗਲਾ ਦੋ ਵੀ ਕਰਦਾ, ਸੱਤਰ ਵੀ ਕਰਦਾ, ਯਾਨੀ ਕਿ ਆਪਾਂ ਤਾਂ ਡੇਢ ਲੱਖ ਰੁਪਈਆ ਲੈਣਾ।
ਹੂੰ, ਡੇਢ ਲੱਖ ਰੁਪਈਆ ਲੈਣਾ ਵਾ, ਇਹਦੇ ਵਿੱਚੋਂ ਲਾਡ ਪਿਆਰ ਕਰ ਦੇਗਾ ਕੋਈ ਫੁੱਲ ਕੇ?
ਹਾਂ ਕਰ ਦਾਂਗੇ ਵੀਰੇ ਥੋੜਾ ਘਣਾ।
ਠੀਕ ਆ, ਤੋਰ ਦੀ ਮੜੀ ਮੈਂ ਬਾਹਰ ਕੱਢੀ। ਲੈ ਵੀ ਮਿੱਤਰੋ, ਚੌਥਾ ਸੂਆ ਸੁੰਦੀ ਆ, ਸੂਣ ਦੇ ਵਿੱਚ ਹਜੇ ਅੱਠ ਦਿਨ ਗਿਣਤੀ ਮੁਤਾਬਕ ਦਿਨ ਪੂਰੇ ਹੋਣ ਦੇ ਵਿੱਚ ਪਏ ਆ ਕਰਮਾਂ ਵਾਲੀ ਦੇ। ਬਾਡੀ ਬਣਤਰ ਦੀ ਮੈਂ ਪੂਰੀ ਜ਼ਬਰ ਤੇ ਦਸਤਾ, ਅੰਗਾ ਪੈਰਾਂ ਦੀ ਪੂਰੀ ਮੈਂ ਮਸਤਾ, ਢਾਂਚਾ ਤੇ ਲੇਵਾ ਵੀ ਪੂਰਾ ਚੰਗਾ ਵਾ, ਗੈਪ ਗੂਪ।
ਕੋਈ ਵੀਰੇ ਜਾਂ ਤਾਂ ਫਿਰ ਨਾ ਲੱਸੀ ਪੱਕੀ ਹੈ ਨਾ,
ਲੈ ਵੀ ਬਾਈ ਇੱਕ ਥਣ ਮੈਨੂੰ ਨਜ਼ਰ ਹੀ ਪੈ ਗਿਆ, ਮੂਰਲਾ ਇਧਰਲਾ ਛੋਟਾ ਦਿਖਾਉਂਦੀ ਆ ਬਾਈ ਹਨਾ।
ਉਹ ਨਾ ਵੀਰੇ ਬੈਠੀ ਉੱਠੀ ਕਰਕੇ ਹੁਣੇ ਉਹਦਾ ਕਰਕੇ ਨਹੀਂ, ਉਹ ਉਹ ਵੀ ਠੰਡੀ ਸੀ ਲਾ, ਆਪਣਾ ਉੱਪਰੇ ਬੰਦੇ ਨੂੰ ਲਾ ਪਹੂ ਪਾਉਂਦਾ ਨਹੀਂ, ਮੈਂ ਕਿਹੜਾ ਇੱਥੇ ਨਿੱਤ ਹੁੰਦਾ ਚਾਚੇ ਕੇ ਹਨਾ।
ਠੀਕ ਹੈ, ਮੜਾ ਵਿਖਾ ਦੀ ਪੁੱਤ ਕੈਮਰੇ 'ਚ, ਪਰਲੇ ਪਾਸੇ ਵਾਲਾ ਕਬਹਿਣੀਆਂ ਨਾ। ਨਹੀਂ ਵੀਰੇ ਸਾਡਾ ਫਰਜ਼ ਆ ਹਨਾ, ਅਗਲਾ ਦੂਰੋਂ ਆ ਜਾ, ਪਰਲੇ ਪਾਸੇ ਵਾਲਾ ਥਣ ਵਿਖਾ ਕੇ ਦੀ ਭਾਈ। ਅਸੀਂ ਵੀਰੇ ਇਸ ਚੀਜ਼ ਦੇ ਪੈਸੇ ਲੈਣੇ ਆ ਬਾਈ, ਜੇ ਅਗਲੇ ਨਾਲ ਹਨਾ ਸਹੀ ਥਾਣੀ ਨਾਲ ਦੱਸਿਆ ਚਲੋ।
ਥਾਣ ਵੀਰੇ ਚਾਰੇ ਓਕੇ, ਕਿਉਂ ਆਪਣੀ ਚੋਈ ਜਾਂਦਾ ਆਪਾਂ ਹੋਵੇ ਮੁੱਲ ਲੈਣ ਦੀ ਚੀਜ਼
ਹੂੰ ਹੂੰ ਸਹੀ ਗੱਲ ਆ ਵੀਰੇ। ਰੇਟ ਇਹਦਾ ਡੇਢ ਲੱਖ ਰੁਪਈਆ ਹੈ।
ਹਾਂ।
ਠੀਕ ਆ। ਕੱਟਾ ਫਿਰ ਰੇੜੀ ਜੁੜਿਆ ਹੋਇਆ ਬਾਈ?
ਕੱਟਾ ਵੀਰੇ ਜੁੜਿਆ ਹੋਇਆ ਰੇੜੀ, ਇਸੇ ਮਹਿ ਦੇ ਕੱਟਾ ਪਿਛਲੇ ਸੂਏ ਦਾ।
ਠੀਕ ਆ। ਤੇ ਕਿੰਨੇ ਚਿਰ ਦਾ ਕੱਟੇ ਦੀ ਕਿੰਨੀ ਉਮਰ ਆ ਬਾਈ?
ਜਾਣੀ ਕਿ ਵੀਰੇ ਕੱਟੇ ਦੀ ਡੇਢ ਕੁ ਸਾਲ ਦੇ ਇੱਧਰ ਉੱਧਰ ਹੋਊਗੀ ਕੋਈ।
ਇਸੇ ਮੱਝ ਦਾ ਹੀ ਬੱਚਾ ਹੈ?
ਇਸੇ ਮੱਝ ਦੇ ਵੀਰੇ ਕੱਟਾ, ਜਾਣੀ ਕਿ ਸਿਕੰਦਰ ਦਾ ਪੁੱਤ ਆ।
ਠੀਕ ਆ, ਓਕੇ। ਸਿਕੰਦਰ ਦਾ ਪਿਓ ਵਾਲੇ ਪੱਖ ਤੋਂ ਹੋ ਗਿਆ, ਮਾਂ ਵਾਲੇ ਪੱਖ ਤੋਂ ਇਹਦਾ ਬੱਚਾ ਹੋ ਗਿਆ, ਹਨਾ?
ਹਾਂ, ਦੋਵੇਂ ਪੱਖਾਂ ਤੋਂ ਵੀਰੇ ਪੂਰਾ ਜਿਹਨੇ ਘਰੇ ਤਿਆਰ ਕਰਨਾ ਪੂਰਾ ਵਧੀਆ ਕੱਟਾ ਵਾ।
ਠੀਕ ਠੀਕ ਆ। ਇਹਦਾ ਰੇਟ ਕੱਟੇ ਦਾ ਕੀ ਤੈਅ ਕੀਤਾ ਬਾਈ?
ਇਹਦਾ ਵੀਰੇ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਰੁਪਏ। ਲਾਡ ਪਿਆਰ ਇਹਦੇ ਵਿੱਚੋਂ ਬਾਈ?
ਇਹਦਾ ਵੀ ਵੀਰੇ ਕਰ ਦਾਂਗੇ।
ਠੀਕ ਆ। ਕੱਢੀ ਬਾਹਰ ਨੂੰ ਵੀਰੇ। ਰੇੜੀ ਵਧੀਆ ਜੋੜ ਕੇ ਲਿਆਉਂਦਾ ਬਾਈ?
ਵੀਰੇ ਵਧੀਆ।
ਓਕੇ, ਠੀਕ ਹੈ। ਲੈ ਮਿੱਤਰੋ, ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀ ਵੀ ਰੇੜੀ ਜੁੜਿਆ ਕੱਟਾ ਲੈਣਾ। ਗੱਲ ਸੁਣ ਲਓ ਮਿੱਤਰੋ, ਹੁਣ ਕੱਟਾ ਵਿਖਾਤਾ ਵਾ। ਤੀਹ ਹਜ਼ਾਰ ਰੁਪਈਆ ਇਹਦਾ ਮੁੱਲ ਆ। ਖੋਸੇ ਕੋਟਲੇ ਪਿੰਡ ਦੇ ਵਿੱਚ ਖੜਿਆ ਹੋਇਆ, ਡਰਦਾ ਵਾ ਥੋੜਾ ਜਿਹਾ, ਹਨਾ?
ਕੈਮਰੇ ਤੋਂ ਨਾ ਡਰੀ ਜਾਂਦਾ ਬਈ।
ਹਾਂ, ਉਹਨੂੰ ਲੈ ਜਾ ਪਰਾਂ ਨੂੰ, ਬੰਨਿਆ ਉਧਰ ਨੂੰ ਖੁਰਲੀ ਤੇ ਇਹਨੂੰ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਇਹਨੂੰ ਕਰਮਾਂ ਵਾਲੇ ਨੂੰ।
ਬਾਕੀ ਉਹ ਮੋਟੇ ਹੱਡਦੇ ਨਹੀਂ ਗੱਲ ਕੋਈ ਬਰੀਕ ਇਹਦਾ ਹੱਡ ਆ।
ਹੂੰ, ਜ਼ਬਰਦਸਤ ਢਾਂਚੇ ਦੇ ਵਿੱਚ ਆ। ਬਾਕੀ ਮਾਂ ਵਾਲੇ ਪਿਓ ਵਾਲੇ ਪੱਖ ਫਿਰ ਪੱਖ ਵੀ ਦੋਵੇਂ ਚੰਗੇ ਹੋ ਗਏ ਨਾ।
ਵਧੀਆ ਢਾਂਚਾ ਕਿਉਂ।
ਹਾਂ, ਤੇ ਇਹ ਮੱਝ ਸੀ ਬਾਈ ਹੁਣਾਂ ਦੀ, ਉਹ ਕੱਟਾ ਸੀ, ਦੋਵੇਂ ਜਾਨਵਰ ਵਿਕਾਊ ਆ।
ਹਾਂ।
ਨੰਬਰ ਆਪਾਂ ਲੈ ਲੈਂਦੇ ਆ ਵੀਰੇ ਤੋਂ, ਜਿਹੜੇ ਨੰਬਰ ਤੇ ਤੁਹਾਡੀ ਵੀ ਮਿੱਤਰੋ ਗੱਲਬਾਤ ਹੋਊਗੀ ਤੈ ਮਾਲਕਾਂ ਦੇ ਨਾਲ, ਉਹ ਆਪਾਂ ਨੰਬਰ ਜਿਹੜਾ ਮਾਲਕਾਂ ਤੋਂ ਜ਼ਰੂਰ ਲੈ ਦਿੰਦੇ ਆ ਬਾਈ ਤੁਹਾਨੂੰ। ਵੀਰੇ ਨੰਬਰ ਦੱਸੀ ਬਾਈ।
ਨੜਿਨਵੇਂ ਇੱਕ ਚੁਤਾਲੀ ਬਾਨਵੇਂ ਛੇ ਤੇਈ।
ਨੜਿਨਵੇਂ ਇੱਕ ਚੁਤਾਲੀ ਬਾਨਵੇਂ ਛੇ ਤੇਈ, ਨੜਿਨਵੇਂ ਇੱਕ ਚੁਤਾਲੀ ਬਾਨਵੇਂ ਛੇ ਤੇਈ, ਨੜਿਨਵੇਂ ਇੱਕ ਚੁਤਾਲੀ ਬਾਨਵੇਂ ਛੇ ਤੇਈ ਬਾਈ ਦਾ ਫੋਨ ਨੰਬਰ ਆ, ਪਿੰਡ ਖੁੱਸਾ ਕੋਟਲਾ, ਜ਼ਿਲ੍ਹਾ ਮੋਗਾ।
ਹਾਂਜੀ,
ਧੰਨਵਾਦ, ਸ਼ੁਕਰੀਆ। ਜਿਉਂਦੇ ਰਹੋ।
ਆਪਦੀ ਬਈ ਇੱਥੇ ਆ ਕੇ ਜਾਣੀ ਕਿ ਤਸੱਲੀ ਕਰ ਲਵੇ ਹਨਾ ਆਪਦੇ ਚਾਰੇ ਥਣਾਂ ਦੀ।
ਠੀਕ ਆ ਜੀ।